ਇੱਕ ਮਿੰਟ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦੀ ਸਰਕਾਰ ਮੁਰਦਾਬਾਦ, ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਨਾਲ ਝੂਠ ਬੋਲ ਕੇ ਵੋਟ ਲੈਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਮਹਿੰਗਾਈ ਬੜਾ ਕੀ ਭਰ ਕੇ ਲਿਆਇਆ?
ਸਰ, ਮੈਨੂੰ ਕਹਿੰਦੇ ਇੱਧਰੋਂ ਕੱਢੋ, ਇੱਧਰੋਂ ਕੱਢੋ।
ਕੀ ਭਰ ਕੇ ਲਿਆਇਆ? ਕੀ ਭਾਅ ਭਰਿਆ? ਕਿੱਥੋਂ ਭਰਿਆ? ਕਿਹੜੇ ਤੋਂ?
ਲੈ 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 ਲੈ, ਅੱਗੇ ਆ, ਮੈਂ ਕਰਦਾ।
ਬਿੱਲ ਹੈਗਾ? ਦਿਖਾ ਬਿੱਲ।
ਕਰ ਲਾ ਫਿਰ।
ਇਹ ਬਿੱਲ ਚੈੱਕ ਕਰੋ ਬਈ।
ਐਡੀ ਗੱਡੀਆਂ ਤੂੰ ਵੀ ਦੇਖ ਕੇ ਰੋਕ ਸਕਦਾ, ਤੂੰ ਕਿਹੜਾ ਨਿਆਣਾ ਹੈਗਾ? ਤੂੰ ਦੂਜੇ ਨੂੰ ਗਲਤ ਕਹਿਣਾ, ਤੂੰ ਆਪ ਸਹੀ ਹੋ ਜਾ, ਤੂੰ ਸਾਈਡ ਤੇ ਕਰ।
ਗੱਲ ਛੱਡੋ, ਇੱਧਰ ਕਰ। ਜਾਮ ਦਾ ਯਾਰ ਲੱਗਾ ਯਾਰ ਜਿਹੜਾ ਲੱਗਿਆ।
ਇੱਥੇ ਜਾ ਕੇ ਬੈਠਣਾ ਹੈ ਜੀ।
ਆ ਸੁਣ ਲਓ ਵੀ।
ਅੱਛਾ, ਬੈਗ ਨਾਲ ਹੀ ਆ। ਇਹ ਟਰੱਕ ਵਾਲੇ ਆ ਲੱਗਾ ਲੱਗਾ।
ਮੈਂ ਵੀ ਫੋਟੋ ਖਿੱਚ ਲਾਣਾ ਟਰੱਕਾਂ ਦੀ।
ਉਹ ਕੱਚਾ ਮਾਲ ਲੈ ਕੇ ਇੱਧਰ ਨੂੰ ਗਿਆ ਵਾ। ਕੱਚਾ ਹੈ, ਸ਼ਾਇਦ ਇੱਧਰੋਂ ਮਾੜਾ ਜਿਹਾ। ਕਿੱਥੇ ਜਾਣਾ ਹੈ ਗੱਲ?
ਇਹ ਆਪਾਂ
ਤਰਨ ਤਾਰਨ। ਕੋਈ ਬਿੱਲ ਬੁੱਲ ਦਿੰਦੇ ਆ?
ਬਸ।
ਦੇਖੋ, ਜਿਹੜੀ ਇਹ ਸਰਕਾਰ ਬਣੀ ਹੈ, ਇਹ ਸਰਕਾਰ ਬਣੀ ਲੋਕਾਂ ਨਾਲ ਝੂਠ ਮਾਰ ਕੇ ਸਰਕਾਰ ਬਣ ਗਈ। ਅੱਜ ਇਹਨਾਂ ਕੋਲੋਂ ਵੀਹ ਮਹੀਨੇ ਵਿੱਚ ਮਾਈਨਿੰਗ ਪਾਲਿਸੀ ਕੋਈ ਨਹੀਂ ਬਣੀ, ਤੇ ਇੱਕ ਗੱਲ ਜ਼ਰੂਰ ਹੋਈ ਆ, ਵੀਹ ਮਹੀਨੇ 'ਚ ਤਿੰਨ ਮੰਤਰੀ ਜ਼ਰੂਰ ਇਹਨਾਂ ਬਦਲ ਦਿੱਤੇ ਆ, ਤੇ ਮੰਤਰੀਆਂ ਨੂੰ ਕੋਈ ਸਮਝ ਨਹੀਂ ਆ ਰਹੀ। ਮੈਂ ਉਹਨੂੰ ਪੁੱਛਣਾ ਚਾਹੁੰਦਾ ਵੀ ਇਹ ਕਹਿੰਦੇ ਆ ਵੀ ਬਿਲਕੁਲ ਜਿਹੜੀ ਇਲੀਗਲ ਮਾਈਨਿੰਗ ਆ ਉਹ ਬੰਦ ਕੀਤੀ ਜਾਏਗੀ, ਤੇ ਮੈਂ ਉਹਨੂੰ ਕਹਿੰਦਾ ਵੀ ਤੁਸੀਂ ਪਾਲਿਸੀ ਕੋਈ ਨਹੀਂ ਬਣਾਈ। ਜਿੱਥੇ ਤੁਸੀਂ ਕਹਿੰਦੇ ਹੋ ਵੀ ਲੀਗਲ ਮਾਈਨਿੰਗ ਚੱਲ ਰਹੀ ਹੈ, ਉਹ ਜਗ੍ਹਾ ਤੇ ਦੱਸ ਦਿਓ ਭਰਾ, ਕਿਹੜੀ ਹੈ ਤੁਹਾਡੇ ਕੋਲ ਲੀਗਲ ਮਾਈਨਿੰਗ? ਤੇ ਜੇ ਕੋਈ ਕ੍ਰੈਸ਼ਰ ਵਾਲੇ ਕ੍ਰੈਸ਼ਰ ਲਾਇਆ ਹੈ, ਤੇ ਉਹਨੇ ਭਰਾ ਸਾਰੀਆਂ ਡਿਪਾਰਟਮੈਂਟ ਤੋਂ ਪੰਦਰਾਂ ਐਨਓਸੀ ਲੈ ਕੇ ਤੇ ਫੇਰ ਕ੍ਰੈਸ਼ਰ ਲਾਇਆ, ਤੇ ਜੇ ਤੁਹਾਡੇ ਕੋਲ ਮਾਈਨਿੰਗ ਨਹੀਂ ਸੀ ਤੇ ਤੁਸੀਂ ਕ੍ਰੈਸ਼ਰ ਕਿਉਂ ਉਹਨਾਂ ਨੂੰ ਐਨਓਸੀ ਦੇਤੀਆਂ? ਮੈਂ ਉਹਨੂੰ ਪੁੱਛਣਾ ਚਾਹੁੰਦਾ, ਭਗਵੰਤ ਮਾਨ ਨੇ ਬੜੇ ਵੱਡੇ ਵੱਡੇ ਪੋਸਟਰ ਲਾਏ, ਪੰਜ ਸੌ ਦਾ ਸੈਂਕੜਾ ਰੇਤਾ। ਅੱਜ ਰੇਤਾ ਜਿਹੜਾ ਉਹ ਪੰਜ ਹਜ਼ਾਰ ਛੇ ਹਜ਼ਾਰ ਨੂੰ ਰੈ- ਸੈਂਕੜਾ ਮਿਲਦਾ ਪਿਆ। ਮੈਂ ਅੱਜ ਹੁਣੇ ਇੱਕ ਬਿੱਲ ਫੜਿਆ ਜਿਹਦੇ ਵਿੱਚ ਅੱਠ ਸੌ ਰੁਪਇਆ ਬਜਰੀ ਉਹ ਬਿੱਲ ਕੱਟਿਆ ਹੋਇਆ। ਤੇ ਮੈਂ ਭਗਵੰਤ ਮਾਨ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਕਿ ਕੀੜੀ ਅੱਡੇ ਦੇ ਵਿੱਚ ਮੈਂ ਡੈਂਪ ਲਾ ਲੈਣਾ, ਤੁਸੀਂ ਅੱਠ ਸੌ ਰੁਪਏ ਨਾਲ ਬਿੱਲ ਕੱਟਿਆ ਤੇ ਤੁਸੀਂ ਮੈਨੂੰ ਪੰਦਰਾਂ ਸੌ ਰੁਪਏ ਨਾਲ ਦੇ ਦਿਓ। ਮੈਂ ਬਿਜ਼ਨਸਮੈਨ ਆਦਮੀ ਸੀ ਪਹਿਲੇ ਵੀ, ਅਗਰ ਆਦਮੀ ਸੀ, ਬਿਲਕੁਲ ਇਮਾਨਦਾਰੀ ਕੋਈ ਬੰਦਾ ਮੇਰੇ ਕੋਲ ਝੂਠ ਨਹੀਂ ਕਰਦਾ, ਲੇਕਿਨ ਪੰਦਰਾਂ ਸੌ ਦਾ ਮਾਲ ਲੈਣ ਨਾਲੋਂ ਜ਼ਿਆਦਾ ਕਿਸੇ ਦਾ ਮਾਲ ਦੇ ਦਿਓ। ਮੈਂ ਪੰਦਰਾਂ ਸੌ ਲੈ ਕੇ ਮੈਂ ਸਟਾਕ ਕੀਤਾ, ਮੈਂ ਕੋਈ ਮੁੰਡਾ ਵੀ ਪੈਸੇ ਲੈ ਕੇ। ਮੈਂ ਕੋਈ ਪੰਜਾਬ ਸਰਕਾਰ ਦੇ ਖਿਲਾਫ ਤੇ ਬੋਲੇ ਕਰਨਾ, ਮੈਂ ਜਿਹੜੇ ਖਾਤਰ ਲੱਗੀ ਵਾਲੇ ਉਹਦੇ ਖਿਲਾਫ ਬੋਲਦਾ ਪਿਆ। ਜੇਕਰ ਕਿਸੇ ਚੀਜ਼ ਦਾ ਕ੍ਰੈਸ਼ਰ ਚੱਲਦਾ ਹੈ, ਉਸਨੇ ਮੰਤਰੀ ਪਰ ਕੋਸ਼ਿਸ਼ ਚਾਹੀਦੀ ਹੈ, ਕਿਉਂਕਿ ਇਹਦੇ ਰਿਸ਼ਤੇਦਾਰ ਜਾਂ ਇਹਨਾਂ ਦੇ ਖਾਸ ਆਦਮੀ ਮਗਰਮੱਛ ਉਹਦਾ ਕ੍ਰੈਸ਼ਰ ਚੱਲਦਾ ਹੈ, ਉਹ ਹੁਣ ਰਾਤ ਨੂੰ ਚੱਲਦਾ, ਦਿਨ ਨੂੰ ਚੱਲਦਾ, ਹੁਣ ਕੋਈ ਖਾਣ ਪੀਣ ਲਾਈ ਦੇ। ਮੈਂ ਚਲੋ ਯਾਰ, ਮੈਂ ਅਹ, ਪਠਾਨਕੋਟ ਦੇ ਪੰਜਾਬ ਦੇ ਵਿੱਚ ਰਹਿ ਰਿਹਾ ਕਿ ਤੁਸੀਂ ਮੋਦੀ ਸਰਕਾਰ ਦਾ ਕ੍ਰੈਸ਼ਰ ਫੜਿਆ ਕਿ ਨਜਾਇਜ਼ ਮਾਈਨਿੰਗ ਕਰ ਰਹੇ ਆ, ਤੇ ਮੈਂ ਤੈਨੂੰ ਪੁੱਛਾਂ ਜੇ ਤੁਸੀਂ ਕਿਸੇ ਗੁਰਪ੍ਰੀਤ ਨੂੰ ਮੰਨਦੇ ਹੋ? ਮੈਂ ਤੇ ਦੋ ਮਹੀਨੇ ਤੋਂ ਕ੍ਰੈਸ਼ਰ ਬੰਦ ਕੀਤਾ ਹੋਇਆ, ਫਿਰ ਵੀ ਤੁਸੀਂ ਜਿੰਨੇ ਪਰਚੇ ਦਿੱਤੇ ਤੇ ਮੈਂ ਬਿਲਕੁਲ ਪਰਵਾਹ ਨਹੀਂ ਕਰਦਾ, ਜਿੰਨੇ ਦੇਣੇ ਦੇ ਦਿਓ। ਇਹ ਜਿਹੜੀ ਬਜਰੀ ਆਈ ਆ ਕਿ ਪਾਕਿਸਤਾਨ ਵੀ ਲਾਗੇ, ਕੋਈ ਪਾਕਿਸਤਾਨ ਚੋਂ ਬਜਰੀ ਆਈ ਹੈ? ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ। ਅਸੀਂ ਤਗੜੇ ਹੋ ਕੇ ਪੈ ਗਏ ਹਾਂ ਕਾਂਗਰਸ ਪਾਰਟੀ ਵਾਲੇ। ਹੁਣ ਮੈਂ ਅੱਜ ਮਾੜਾ ਮੋਟਾ ਕੀਤਾ ਛੇੜ ਛੁੜਕਾ, ਬਾਜਵਾ ਸਾਹਿਬ ਵੀ ਆਣਗੇ, ਸਾਡੇ ਪੰਜਾਬ ਦੇ ਆਪੋਜੀਸ਼ਨ ਲੀਡਰ, ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਵੀ ਆਣਗੇ, ਖਹਿਰਾ ਸਾਹਿਬ ਜਦੋਂ ਤੁਸੀਂ ਜੇਲ੍ਹ ਚੋਂ ਛੱਡ ਦਿਓਗੇ ਉਹ ਵੀ ਆਣਗੇ। ਆਪਾਂ ਡਰਨ ਵਾਲੇ ਨਾ ਡਰੇ ਤੇ ਨਾ ਡਰਨ ਵਾਲੇ ਆ, ਡਰਾਉਣ ਵਾਲੇ ਜ਼ਰੂਰ ਹੈਗੇ।